ਹਾਂ ਵੀ ਮੁੰਡਿਓ, ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਚੱਲੇ ਸੀ ਮੋਹਾਲੀ। ਮੋਹਾਲੀ ਚੱਲੇ ਆਪਾਂ ਬਈ ਟਰਾਲੀ ਖਿੱਚ ਮੁਕਾਬਲਾ ਦੇਖਣ। ਤੇ ਇੱਧਰ ਖੜੀ ਆ ਆਪਣੀ ਮਸਟੈਂਗ, ਮਸਟੈਂਗ ਦੇ ਪਾ ਰੱਖਿਆ ਕਵਰ ਕੁਵਰ। ਕਰੋ ਚੈੱਕ, ਇਹਦੀ ਵੀ ਆਪਾਂ ਥੋੜੀ ਜਿਹੀ ਰੀਮੋਡੀਫਿਕੇਸ਼ਨ ਕਰਾਂਗੇ। ਹੋਲੇ ਮਹੱਲੇ ਦੀ ਤਿਆਰੀ ਕਰਨੀ, ਸ੍ਰੀ ਅਨੰਦਪੁਰ ਸਾਹਿਬ ਜਾਵਾਂਗੇ। ਤੇ ਆਪਾਂ ਕੱਢ ਲਈ ਸੀ ਗੱਡੀ ਤੇ ਹੁਣ ਇਹ ਤੇ ਥੋੜਾ ਪਾਣੀ ਮਾਰ ਕੇ ਹੁਣ ਰੈਡੀ। ਦੀਪੂ ਵੀ ਹੋ ਗਿਆ ਤਿਆਰ, ਫਿਰ ਚੱਲਦੇ ਆ। ਤੇ ਬਾਕੀ ਉਹਨਾਂ ਨੇ ਵੀ ਫੋਰਡ ਮੋਡੀਫਿਕੇਸ਼ਨ ਕਰਾਇਆ, ਚੱਲ ਕੇ ਦਿਖਾਉਣੇ ਆ ਤੁਹਾਨੂੰ। ਜੁੜੇ ਰਹੋ ਬਲੌਗ ਨਾਲ। ਪਹਿਲਾਂ ਆਪਾਂ ਗੱਡੀ ਕੱਢ ਲਈਏ ਬਾਹਰ, ਠੀਕ ਆ? ਫਿਰ ਥੋੜੀ ਜਿਹੀ ਵਾਸ਼ ਕਰਨੀ ਆ, ਗੱਡੀ ਖਰਾਬ ਹੋਈ ਹੋਈ ਆ। ਵਾਸ਼ ਕਰਕੇ ਆਪਾਂ ਚੱਲਦੇ ਆ ਮੋਹਾਲੀ ਨੂੰ ਬਾਈ ਦਵਿੰਦਰ ਹੋਰਿਆਂ ਕੋਲੇ, ਮੋਹਾਲੀ ਟੋਚਨ ਗਰੁੱਪ। ਲੈ ਵੀ ਮਿੱਤਰੋ, ਦੀਪੂ ਵੀ ਆ ਗਿਆ। ਕਿਉਂ ਦੀਪੂ, ਕਿਵੇਂ?
ਓਕੇ ਦੀ ਰਿਪੋਰਟਾਂ।
ਸਾਡੇ ਬਣਦੇ ਪਲਾਨ ਨੇ ਤੁਰਤ ਪੈਰ ਨਹੀਂ ਹੈ, ਹਨਾ?
ਹੋਰ।
ਜਮਾਂ ਤੁਰਤ ਪੈਰ ਕਹਿੰਦਾ ਚੰਡੀਗੜ੍ਹ ਚੱਲੀਏ। ਮੈਂ ਕਿਹਾ ਚੱਲ ਚੱਲਾਂ ਫਿਰ, ਮੇਲਾ ਵੀ ਆ ਉੱਥੇ। ਮੈਂ ਜਮਾਂ ਤੁਰਤ ਪੈਰ ਦੇ ਪਲਾਨ ਨੇ। ਸਮਾਣੇ ਪਹੁੰਚ ਗਏ, ਪਵਾ ਕੇ ਪੈਟਰੋਲ ਖਿੱਚਦੀ ਹੁਣ ਚੰਡੀਗੜ੍ਹ ਨੂੰ, ਕਰਤੀ ਪਾਉਣੀ ਟੈਂਕੀ। ਕਿਉਂ ਦੀਪੂ? ਦੀਪੂ ਅਜੇ ਜੀ ਵੈਗਨ ਦੇਖ ਰਿਹਾ, ਉਧਰ ਸਰਚ ਕਰ ਰਿਹਾ। ਕਹਿੰਦਾ ਇਲੈਕਟ੍ਰੋਨਿਕ ਉਹ ਆ ਗਈ, ਜੀ ਵੈਗਨ ਆ ਗਈ ਕਹਿੰਦਾ।
ਖੜੇ ਖੜੇ ਘੁੰਮੀ ਜਾਂਦੀ ਇੱਕ ਥਾਂ ਤੇ।
ਪੈਟਰੋਲ ਪਵਾਉਂਦੇ ਪਵਾਉਂਦੇ ਤੇ ਇਲੈਕਟ੍ਰਿਕ ਗੱਡੀ ਯਾਦ ਆ ਗਈ, ਕਹਿੰਦਾ ਇਲੈਕਟ੍ਰੋਨਿਕ ਵਾਲੀਆਂ ਲੈਣੀਆਂ ਨੇ।
ਜੀ ਵੈਗਨ ਮਾੜੀ ਮੋਟੀ ਨਹੀਂ।
ਜੀ ਵੈਗਨ।
ਅੱਗੇ ਤਾਂ ਜਾਣੀ ਨਹੀਂ।
ਦੀਪੂ ਕਹਿੰਦਾ ਮੁੰਡੇ ਨੇ ਲਈ ਆ। ਮਹਾ ਮੁੰਡੇ ਨੇ ਲਈ ਦਾ ਆਪਾਂ ਨੂੰ ਕੀ ਭਾਅ, ਜਿੱਦੇ ਆਪਾਂ ਲਵਾਂਗੇ ਦੀਪੂ ਫੇਰ।
ਫਿਰ ਆਪਾਂ ਵੀ ਲੈਣੀ ਅੱਗੇ।
ਹਾਂ, ਠੀਕ ਆ। ਪਹਿਲੀ ਲੇਟ ਚੱਲੇ ਦੀ, ਕਿਆ ਹੋ ਗਿਆ ਦੀਪੂ ਓਏ?
ਕਣੀਆਂ ਆ ਗਈਆਂ।
ਕਣੀਆਂ ਵੀ ਆ ਗਈਆਂ। ਇਹਦੇ ਟਾਇਰ ਜੇ ਖੜ ਗਏ ਯਾਰ।
ਅੱਗੇ ਟੋਏ।
ਇਹ ਰੁਕ ਗਿਆ ਤਾਂ ਇੱਕਦਮ ਟਾਇਰ। ਬੈਰਿੰਗ ਤੋੜਤਾ ਗੱਡੀ ਨੇ। ਇਹਦਾ 1 ਘੰਟਾ ਲੇਟ ਹੋ ਗਏ। ਕਿਉਂ ਦੀਪੂ?
ਹੋਰ, ਘੰਟਾ ਲੇਟ ਹੋ ਗਏ।
ਰਮਨ ਕੋਲੇ ਆਏ ਸੀ। ਆ ਖੜੀਆਂ ਮਰੂਤੀਆਂ, ਮਰੂਤੀਆਂ, ਇੱਕ ਬਾਹਰ ਖੜੀ ਆ ਰੈੱਡ। ਮਰੂਤੀਆਂ ਦਾ ਸਪੈਸ਼ਲਿਸਟ ਬੰਦਾ ਇਹ।
ਉਹ ਨਹੀਂ ਕਹਿੰਦਾ ਨਾ, ਪਤਾ ਨਹੀਂ ਕਿਸ ਬਾਹਨ ਚੂਤ ਕੀ ਨਹੀਂ ਪਤਾ।
ਹਾਂ, ਸਹੀ ਬਾਤ ਆ।
ਦੀਪਕ।
ਲੈ ਵੀ ਮਿੱਤਰੋ, ਰਾਣੀ ਸੁੰਦਰਾ ਹੋ ਗਈ ਆਪਣੀ ਠੀਕ, ਫੇਰ ਚੱਕਦੀ ਆਪਾਂ ਨੂੰ ਚੰਡੀਗੜ੍ਹ ਨੂੰ, ਪਟਿਆਲੇ ਪਹੁੰਚ ਗਏ ਆ। ਦੀਪੂ ਕਹਿੰਦਾ ਭੁੱਖ ਲੱਗ ਰਹੀ ਹੈ ਭਾਈ, ਕੁਲਚਾ ਲਿਆ ਬਣਵਾ ਕੇ।
ਕਹਾ ਪੈਂਦੀ ਮੇਰਾ ਕੁਲਚਾ ਖਾ ਕੇ ਕਹਿੰਦਾ ਹੋਰ।
ਪਹਿਲਾਂ ਮੈਂ ਖਾਣਾ ਨਹੀਂ ਸੀ, ਮੈਂ ਤਲਿਆ ਹੋਇਆ ਖਾਂਦਾ ਨਹੀਂ। ਦੀਪੂ ਕੁਲਚਾ ਬਣਾ ਕੇ ਲਿਆਇਆ, ਮੈਨੂੰ ਬੁਰਕੀ ਜੀ ਲਾਈ, ਮੈਨੂੰ ਲੱਗਿਆ ਸਵਾਦ। ਮੈਂ ਦੀਪੂ ਨੂੰ ਕਿਹਾ ਇੱਕ ਹੋਰ ਬਣਾ ਕੇ ਲਿਆ। ਹੁਣ ਦੀਪੂ ਅੱਡ ਬਣਾ ਕੇ ਲਿਆਇਆ, ਮੈਂ ਖਾ ਗਿਆ ਦੀਪੂ ਵਾਲਾ ਕੁਲਚਾ। ਅਸੀਂ ਪਹੁੰਚ ਗਏ ਸੀ ਰਾਜਪੁਰੇ, ਮੇਲਾ ਵੀ ਹੋਣ ਵਾਲਾ ਸਟਾਰਟ ਆ। ਬਾਈ ਦਵਿੰਦਰ ਸਿੱਧਾ ਮੇਲੇ 'ਚ ਪਹੁੰਚ ਗਿਆ। ਮਿਲਦੇ ਆ ਬਾਕੀ ਉੱਥੇ ਚੱਲ ਕੇ। ਫੋਰਡ ਤਾਂ ਕਹਿੰਦੇ ਬਾਈ ਖੋਲਿਆ ਪਿਆ ਦੀਪੂ, ਟਰਬੋ ਲਾਉਣ ਲੱਗ ਰਹੇ ਨੇ ਉਹਦੇ ਹੋਰ, ਸਲੈਂਸਰ ਥੱਲੇ ਕਰਨਾ ਉਹਦਾ, ਉਹ ਨਹੀਂ ਜਾਂਦਾ ਆਪਣੇ ਨਾਲ। ਹੁਣ ਤਾਂ ਆਪਾਂ ਗੱਡੀਆਂ 'ਚ ਜਾਵਾਂਗੇ। ਅੰਮ੍ਰਿਤ ਨੂੰ ਵੀ ਚੱਕਣਾ ਹਜੇ।
ਅਮਰਤ ਕੋਲ ਮਿਲਦੇ ਆ ਮੱਲਾ। ਤੂੰ ਪੈ ਮੋਟੇ, ਇੰਨਾ ਦੇਖਣਾ ਬਹੁਤ ਔਖਾ ਹੋ ਜਾਂਦਾ।
ਯਾਰ ਕੀ ਯਾਰ, ਬਹੁਤ ਔਖਾ। ਚੱਕਰ ਚੱਕ ਲੈ ਕੇ ਆਏ ਹੈ।
10-15 ਮਿੰਟ ਤੁਹਾਨੂੰ ਉਰੇ ਹੋ ਗਏ ਖੜੇ। ਚਲੋ ਚਲੋ।
ਹਾਈ ਗਾਇਸ, ਕਰਾਂ ਚੱਕ ਲੈ ਕੇ ਆਏ ਮੈਨੂੰ।
ਲੈ ਵੀ ਮਿੱਤਰੋ, ਪਹੁੰਚ ਗਏ ਤੀ ਤੇ ਇਧਰੋਂ ਅਮਰਤ ਹੋਰੀ ਵੀ ਆ ਗਏ, ਇਹਨਾਂ ਨੂੰ ਚੱਕ ਕੇ ਲੈ ਕੇ ਆ ਗਏ। ਆ ਜਾਂਦੇ ਆ ਸਾਰੇ ਟਰੈਕਟਰ ਲਈ, ਬਸ ਪਿੰਡ ਦੇ ਲਵੀ ਪਹੁੰਚਣ ਵਾਲੇ ਆ। ਕਰੋ ਚੈੱਕ ਜਿੰਦਾ। ਗੱਡੀਆਂ ਜ਼ਿਆਦੇ ਆ ਰਹੀਆਂ ਨੇ, ਮੇਲਾ ਟਰੈਕਟਰਾਂ ਵਾਲਾ ਓਏ। ਲੈ ਵੀ ਮੁੰਡਿਓ, ਪਹੁੰਚ ਗਏ ਮੇਲੇ 'ਚ। ਆ ਖੜੀ ਆ ਟਰਾਲੀ ਭਰੀ ਮਿੱਟੀ ਦੀ, ਕਰੋ ਚੈੱਕ। ਹੁਣ ਪੈਣਗੇ ਪੜਾਕੇ ਠਾ ਠਾ। ਇੱਕ ਟਰੈਕਟਰ ਅਮਰਤ ਚਲਾਊਗਾ, ਹਨਾ ਅਮਰਤ?
ਇੱਕ ਮੋਟਾ ਚਲਾਊਗਾ।
ਇੱਕ ਦੀਪੂ ਨੇ ਵੀ ਚਲਾਣਾ।
ਯਾਰ ਇੰਨੇ ਟਰੈਕਟਰ ਹੈ, ਕੱਲਾ ਕੱਲਾ ਜਾਣਾ ਚਲਾ ਲਓ।
ਉਹ ਕੱਛਾ ਪਾ ਗਾਣਾ ਤਾਂ ਮੈਂ ਨਾ
ਆਪਾਂ ਜਿਹੜੇ ਦੱਬਦੇ ਆ।
ਕੱਚਾ ਪਾ ਕੇ ਕੱਢਦੇ ਹੈ ਹੀ ਨਹੀਂ ਥੱਲੋਂ ਦੀ ਹੁਣ।
ਕੱਛਾ ਪਾ ਕੇ।
ਗਰਮੀ ਆ ਵੀ।
ਥੋੜੇ ਕਿਆ ਹਾਲ ਆ ਬਈ? ਓ ਹੁਣ ਚੱਲੇ ਆ ਪਿੰਡ। ਬਾਈ, ਲੈਣ ਕੀ ਜਾ ਰਹੇ ਆਪਾਂ? ਲੈਣ ਕੀ ਜਾ ਰਹੇ ਆ? ਫੋੜ ਤਾਂ ਮੈਨੂੰ ਲੱਗਦਾ ਨੀ, ਆਟਾ ਲੈਣ ਜਾ ਰਹੇ ਆ। ਆਟਾ ਧਾਰ ਕੇ ਆਉਣਾ, ਨਾਲੇ ਕਹਿੰਦੇ ਫੋੜ ਲਿਆਵਾਂਗੇ। ਹਜੇ ਤਾਂ ਚੱਲਿਆ ਨਹੀਂ ਮੇਲਾ। ਮੇਲਾ ਕਰ ਲੋ ਚੈੱਕ।
ਪੂਰੀ ਗ੍ਰਾਮ ਪੰਚਾਇਤ ਪੁੱਜੀ ਹੋਈ ਹੈ, ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਪਹਿਲਾਂ ਫੋੜ ਲਿਆਉਣੇ ਆ ਬਾਈ।
ਇਹ ਜੰਗ ਮੰਡੇ
ਉਹਦਾ ਤਾਂ ਮੈਨੂੰ ਪਤਾ ਨਹੀਂ, ਆਟੇ ਉੱਟੇ ਦਾ ਤਾਂ ਪਤਾ ਨਹੀਂ। ਫੋੜ ਲੈ ਕੇ ਆਵਾਂਗੇ, ਠੀਕ ਆ? ਠੀਕ ਆ। ਟਰਬੋ ਟਰਬੋ ਘਾਸ ਕੇ ਲਿਆਉਣੀ ਆ ਕਹਿੰਦਾ।
ਪੈਰ 'ਚ ਰੱਖ ਲੈ।
ਵੀ ਮਿੱਤਰੋ, ਬਾਈ ਦਵਿੰਦਰ ਵਾਲੀ ਗੱਡੀ ਦਾ ਏਸੀ ਖਰਾਬ ਹੋ ਰਿਹਾ ਸੀ, ਗੈਸ ਜੀ ਪਵਾਉਣ ਲੱਗ ਰਹੇ ਆ। ਗੈਸ ਪਵਾ ਕੇ ਹੁਣ ਫੋੜ ਤਿਆਰ ਕਰਕੇ ਫਿਰ ਲੈ ਕੇ ਜਾਵਾਂਗੇ ਮੇਲੇ 'ਚ। ਹੈਂ, ਦੀਪੂ ਫੋਨ ਦੇਖੀ ਜਾਂਦਾ ਕਹਿੰਦੇ।
ਪੂਰੀ ਲਾ ਲੈ ਮੈਂ ਹੋਰ ਆਈ ਹੋਰ।
ਆ ਜਨਰੇਟਰ ਤੇ ਜੋੜਦੇ ਆ ਜੀ।
ਜਨਰੇਟਰ ਸਟਾਰਟ ਕਰਨਾ ਪੈਣਾ, ਇਹਦਾ ਮਾੜਾ ਜਿਹਾ ਢਿੱਲਾ ਕਰ ਦੂੰਗਾ।
ਉੱਥੇ ਮੇਲਾ ਸਟਾਰਟ ਹੋ ਗਿਆ, ਇੱਥੇ ਕਹਿੰਦੇ ਫੋੜ ਲੈ ਕੇ ਜਾਣਾ, ਇਹਦੀ ਅਜੇ ਤਿਆਰੀ ਕਰੀ ਜਾਂਦੇ ਆ।
ਹਾਂ, ਟੁੱਟ ਗਿਆ।
ਟਰਬੋ ਟਰਬੋ ਨਾ, ਜ਼ਿਆਦੇ ਹੋ ਗਿਆ, ਜ਼ਿਆਦੇ ਹੋ ਗਿਆ।
ਕੋਈ ਨਹੀਂ, ਕੋਈ ਨਹੀਂ, ਦੇਖੋ।
ਇਹ ਇੱਥੇ ਇੱਥੇ।
ਓਕੇ।
ਅੱਗੇ ਪਿੱਛੇ ਤੋਂ।
ਥੋੜਾ ਜਿਹਾ ਹੋਰ ਧੱਕਾ।
ਠੀਕ ਹੈ ਜੀ, ਠੀਕ ਹੈ ਜੀ, ਬਸ ਠੀਕ ਹੈ ਜੀ।
ਬਸ।
ਮੱਕੜ ਲਿਆ, ਲੀਡ ਫੜਾ।
ਮੱਕੜ ਨੇ ਓਕੇ ਕਹਿਤਾ, ਬਸ ਓਕੇ ਆ, ਲੇਵਲ ਕਰਤਾ ਉਹਨੇ।
ਟਾਂਕਾ ਲੈਣ ਨੂੰ।
4:30 ਹੋ ਗਏ, ਹੋ ਗਿਆ ਰੈਡੀ?
ਹੋ ਗਿਆ, ਲਾਉਂਦਾ ਪੀ ਲਿਆ ਹੈ।
ਲੈ ਚਲੋ ਕੱਢੋ ਬਾਹਰ ਕਰਾਂ, ਰੀਲਾਂ ਰੂਲਾਂ ਬਣਾਵਾਂ।
ਇੱਕ ਵੀ ਮਰੀ ਮਾ ਹੋਣੀ।
ਹੱਥ ਲਾਇਆ ਨਹੀਂ, ਰੀਲਾਂ ਬਣਾਓ।
ਹੈਂ?
ਹੱਥ ਵੀ ਲਾਇਆ।
ਹਾਂ, ਚਾਚੇ ਹੋਰੀ ਸਲੈਂਸਰ ਬੜੀ ਖੜੇ ਨੇ।
ਯਾਰ ਕਿਆ।
ਵੀ ਮੁੰਡਿਓ, ਰੀਲਾਂ ਰੂਲਾਂ ਬਣ ਗਈਆਂ ਬਹੁਤ, ਹੁਣ ਚਲੋ ਮੇਲੇ 'ਚ ਚਲੋ। ਉਹ ਫਰਦਾ ਉਧਰ ਗੇੜੇ ਦਿੰਦਾ ਇੱਕ। ਅਸੀਂ ਤਾਂ ਬਣਾ ਲਈਆਂ ਆਪਦੀਆਂ ਆਪਦੀਆਂ ਰੀਲਾਂ ਤੇ ਮੇਲੇ 'ਚ ਵੀ ਜਾਣਾ, ਆਥਣ ਹੋ ਗਿਆ।
ਉਹ ਕੌਣ ਹੈ ਰਮਨ?
ਕੈ ਵੱਜ ਗਏ ਓਏ?
ਉਹ ਕੌਣ ਹੈ ਰਮਨ?
ਮੁੰਡਾ ਕੱਚਾ ਡਰਾਈਵਰ ਨਹੀਂ ਹੈਗਾ, ਪੱਕਾ ਹੈ, ਪੱਕਾ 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 ਡਰਾਈਵਰ।
ਲੈ ਆ
ਮੈਂ ਵੀ ਰਹਿ ਗਿਆ, ਮੇਰੀ ਬਣਾਓ।
ਚੱਕ ਲੈ ਜੀ। ਦੀਪੂ ਕਹਿੰਦਾ ਮੈਂ ਰਹਿ ਗਿਆ, ਬਾਕੀ ਸਾਰਿਆਂ ਨੇ ਬਣਾ ਲਈਆਂ, ਦੀਪੂ ਰਹਿ ਗਿਆ। ਪਰਾਂ ਹੋ ਜਾ ਹੁਣ, ਕੋ ਸਾਹਿਬ ਆਪ ਅੱਗੇ ਹੋਏ ਨੇ। ਇੱਕ ਟਰੈਕਟਰ ਹੋਰ ਆ ਗਿਆ, ਉਹ ਵੀ ਕਹਿੰਦੇ ਤੁਹਾਡੇ ਕੋਲ ਖੜਾਉਣਾ ਆ, ਮੰਤਰੀ ਸਾਹਿਬ ਨੇ ਬੁਲਾਇਆ। ਕਿੱਥੋਂ ਦਾ ਉਹ ਟਰੈਕਟਰ ਹੋਏ?
ਉਹ ਨਾਲ ਕੇ ਡੈਡੀ ਪਿੰਡ ਦਾ, ਜੋ ਤਾਂ ਛੱਤੀ ਤੀ।
ਨਾਲ ਦੇ ਪਿੰਡ ਦਾ। ਹਾਂ, ਆ ਗਏ ਬਾਈ ਮੇਲੇ 'ਚ। ਕਿਉਂ ਉਧਰ ਚੱਲ ਪਿਆ ਬਲੈਕ ਮਾਮਾ, ਉਹ ਵੀ ਆਪਣੇ ਟਰੈਕਟਰ ਇੱਥੇ ਲਾਉਣ ਲੱਗਿਆ ਜੀ ਟਰੈਕਟਰ ਆਰਡਰ। ਇਹ ਵੀ ਮਿੱਤਰੋ ਪਹੁੰਚ ਗਏ, ਮੇਲਾ ਵੀ ਸਟਾਰਟ ਹੋ ਗਿਆ ਤੇ ਉਧਰ ਆਪਣੇ ਭਰਾ ਵੀ ਆਏ ਹੋਏ ਨੇ। ਆਪਾਂ ਪਹੁੰਚ ਗਏ ਸੀ ਉਰੇ ਮੇਲੇ 'ਚ। ਮੇਲੇ 'ਚ ਇਕੱਠ ਚੈੱਕ ਕਰੋ। ਉਹ ਕਿਵੇਂ ਬਿਪਤਾ ਜੀ 'ਚ ਪੈ ਰਿਹਾ, ਬਿਪਤਾ ਜੀ 'ਚ ਕਿਵੇਂ ਪੈ ਰਿਹਾ ਹੈ? ਹੋ ਗਿਆ ਸਟਾਰਟ? ਬਾਗੇ ਟਰੈਕਟਰ ਦੀ।
ਉਹਨਾਂ ਟੋਟੀ ਗੱਡੀ ਵੀ ਸੀ ਸਾਡੇ ਉਧਰ, ਸਿਲੰਡਰ ਆਪਾਂ ਨੂੰ ਕੁੱਪਾ ਰੱਖ।
ਹਾਂ, ਸਿਲੰਡਰ 'ਚ ਹੀ ਪਾਣੀ ਲੱਭੀ ਜਾਂਦਾ, ਪਾਣੀ ਉਧਰ ਪਿਆ। ਉਹ ਤੇ ਪੀਆ ਤੂੰ ਕੁਲਚੇ ਖਾ ਕੇ ਮੋਟਾ। ਓਏ ਆ ਜਾ, ਆ ਸਿਲੰਡਰ ਦੇ ਟੂਟੀਆਂ ਲੱਭੀ ਜਾਂਦਾ ਪਾਣੀ ਵਾਲੀਆਂ। ਮਿੱਤਰੋ ਪਹਿਲਾ ਟਰੈਕਟਰ ਸਟਾਰਟ ਆ।
ਈਸਰ ਵਾਲੇ ਸਾਡਾ ਵੀਰ ਆ, ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਹੋਣਗੇ। ਸੋਨੀ ਪਜਹੇੜੀ ਵਾਲਾ ਸਾਡਾ ਵੀਰ ਆਇਆ, ਉਹਦੇ ਵੱਲੋਂ ਵੀ ਵੱਡੇ ਸਹਿਯੋਗ ਨੇ ਸਾਡੇ ਖੇਡ ਮੇਲੇ ਦੇ ਵਾਸਤੇ, ਉਹਨਾਂ ਦਾ ਵੀ ਧੰਨਵਾਦ।
ਕਰੋ ਚੈੱਕ। ਕਿਉਂ ਪੈਂਦੇ ਨੇ ਰੜਾਟੇ?
ਸੋਨੀ ਪਜਹੇੜੀ ਵਾਲਾ ਵੀਰ ਆਇਆ।
ਆ ਗਿਆ
ਗੱਗੀ ਸਰਪੰਚ ਆ, ਬੇਬੀ ਬੈਨੀਪਾਲ, ਗੈਂਗੀ ਬੈਨੀਪਾਲ, ਸੋਜਾ ਬੈਨੀਪਾਲ, ਬਲਜਿੰਦਰ ਬੈਨੀਪਾਲ, ਅਮਨਾ ਬੈਨੀਪਾਲ, ਕਮਲ USA, ਤਾਰ ਕੌਰ ਵਾਲੇ ਵੀਰ ਆਏ ਹੋਏ ਆ।
ਪਹਿਲਾ ਟਰੈਕਟਰ ਸਟਾਰਟ ਆ।
ਮਤਲਬ ਗੁਰਦੀਪ ਲਾਲਪੁਰਾ, ਸਰਕਾਰ ਚੌਕਾ
ਪੈਂਦਾ ਪੜਾਕੇ। ਦੂਜਾ ਟਰੈਕਟਰ ਹੈ ਦੂਜਾ।
ਨਾਗਰਾ ਇਹ ਵੀ ਆਏ ਹੋਏ, ਇਹਨਾਂ ਦਾ ਵੀ ਧੰਨਵਾਦ ਆ। ਉਹ ਤੁਹਾਡਾ ਵੀ ਉੱਡਣਾ ਗੇਰ ਗੱਭਰੂ ਨੇ, ਉਹ ਤੁਹਾਡਾ।
ਹਾਂਜੀ ਹਾਂਜੀ, ਚਲੋ ਆ ਦੇਖੋ।
ਇਹ ਮੁੰਡਾ ਹਰ ਇੱਕ ਖੇਡ ਮੇਲੇ ਤੇ ਜਿਹੜਾ ਫੋਰਚੂਨਰ ਦੇ ਨਾਲ ਗੇੜਾ ਲਾਉਂਦਾ ਮੇਰੇ ਵੀਰੋ।
ਇਧਰ ਲਾਈਟਾਂ ਵਾਲਾ ਵੀਰ ਤਾਰ ਲੰਗੀ ਹੈ ਵੀਰੇ, ਜੋੜ ਨੰਗਾ ਇਧਰ ਦੇਖੋ ਜੀ ਆ ਕੇ। ਲਾਈਟਾਂ ਵਾਲਾ ਵੀਰ ਆਵੇ ਇਧਰਲੇ ਪਾਸੇ। ਆਹ ਕਹਿੰਦੇ ਬੱਬਰ ਆ ਮੇਰੇ ਵੀਰੋ, ਗੇਜੇ ਬਾਬੇ ਦਾ ਪੋਤਰਾ, ਖੇਡ ਮੈਦਾਨ ਦੇ ਵਿੱਚ ਫੋਰਚੂਨਰ ਦੇ ਨਾਲ ਕਹਿੰਦੇ ਇੰਸਟਾ ਦੇ ਉੱਤੇ ਗੱਲਾਂ ਕਰਾਉਂਦਾ ਮੇਰੇ ਵੀਰੋ, ਛਾਇਆ ਹੋਇਆ ਇਹ ਆ ਕਹਿੰਦੇ ਬੱਬਰ ਗੇਜੇ ਬਾਬੇ 60।
ਲੈ ਬਈ ਜਮਾਂ ਥੱਲੇ ਲੱਗ ਗਈ ਟਰਾਲੀ ਯਾਰ, ਹੁਣ ਜੇਸੀਬੀ ਨਾਲ ਕੱਢਣੀ ਪੈਣੀ ਆ।
ਇਹ ਵੀ ਆਪਾਂ ਮੈਦਾਨ ਦੇ ਵਿੱਚ ਟਰੈਕਟਰ ਲੈ ਆਈਏ, ਤੇਰੀ ਨਾਲ ਆਈਏ ਭਰਾ ਬਣ ਕੇ।
ਆ ਜਾ।
ਆਪਾਂ ਮੈਚ ਜਿਹੜੇ ਆਪਾਂ ਮੈਦਾਨ ਦੇ ਵੱਲੋਂ ਆ ਜਾਈਏ, ਆ ਜਾਈਏ। ਚੰਨਾ ਸੋਨਾਲੀਕਾ RX 60 ਇਹ ਮੈਚ ਹੋਵੇਗਾ।
ਉਸ ਤੋਂ ਅਗਲਾ
ਉਸ ਤੋਂ ਅਗਲਾ ਜੀ ਧੰਨ ਅਜੀਤ ਸਿੰਘ ਜੀ RX 60।
ਜਦੋਂ ਟਰੈਕ ਦੇਖ ਲਓ, ਟਰੈਕ ਕਰ ਲਓ ਚੈੱਕ ਬਾਈ, ਮਾੜੇ ਟਰੈਕਟਰ ਦੀ ਬੱਸ ਦੀ ਗੱਲ ਹੈ ਨਹੀਂ।
ਗਰਾਊਂਡ ਦੇ ਵਿੱਚ ਆਓ ਜੀ ਟਰੈਕਟਰ।
ਟਰੈਕਟਰ ਸਾਰਿਆਂ ਨੇ ਆਪੋ ਆਪਦੇ ਕਿੰਨੇ ਪੂਰੇ ਵਧੀਆ ਤਿਆਰ ਕੀਤੇ ਹੋਏ ਆ।
ਧੰਨ ਧੰਨ ਬਾਬਾ ਅਜੀਤ ਸਿੰਘ RX 60 Nasalpur,
ਦੇਖ ਕਰੋ ਚੈੱਕ।
ਗਰਾਊਂਡ ਵੀ ਬਹੁਤ ਡਬਲ ਹੈ।
ਇਹ ਟਰੈਕਟਰ ਗਰਾਊਂਡ ਦੇ ਵਿੱਚ ਜਲਦੀ ਆ ਜਾਓ।
ਬਾਕੀ ਟਰੈਕ ਬਹੁਤ ਵੱਡਾ ਸਨੀ, ਹਨਾ ਸਨੀ? ਟਰੈਕ ਬਹੁਤ ਲੰਮਾ ਯਾਰ, ਐਡਾ ਤਾਂ ਟਰੈਕ ਹੀ ਨਹੀਂ ਦੇਖਿਆ ਕਿਤੇ।
RX 60 ਇਹ ਟਰੈਕਟਰ ਵੀ ਗਰਾਊਂਡ ਦੇ ਵਿੱਚ ਜਲਦੀ ਹੋਵੇ।
ਹਾਂ, ਐਡੇ ਟਰੈਕ ਦਾ ਪਹਿਲਾ ਟੂਰਨਾਮੈਂਟ ਦੇਖ ਰਿਹਾ ਮੈਂ, ਬਹੁਤ ਵੱਡਾ ਟਰੈਕ ਆ।
ਤੋਂ ਅਗਲਾ ਜਿਹੜਾ ਦਿਲਪ੍ਰੀਤ ਰੰਡਿਆਣਾ ਇੰਡੋ ਫਾਰਮ, ਦਿਲਪ੍ਰੀਤ ਰੰਡਿਆਣਾ ਇੰਡੋ ਫਾਰਮ ਵਾਲਾ, ਉਹ ਟਰੈਕਟਰ ਵੀ ਗਰਾਊਂਡ ਦੇ ਵਿੱਚ ਬਿਲਕੁਲ ਤਿਆਰ ਬਰ ਤਿਆਰ ਰਹੇ ਜੀ।
ਕਰ ਲਓ ਚੈੱਕ, ਉਹ ਪਿਆ ਹਮਾਰਾ ਵੀ, ਕਰੋ ਚੈੱਕ। ਇੱਧਰ ਉਹ ਦੇਖੋ, ਕਰੋ ਚੈੱਕ। ਲੈ ਬਈ ਮੇਲਾ ਚੱਲੀ ਜਾਂਦਾਗਾ, ਟਰੈਕਟਰ ਟਰਾਲੀ ਖਿੱਚ ਮੁਕਾਬਲਾ। ਆ ਆ ਗਿਆ ਟਰੈਕਟਰ ਸਭ ਤੋਂ ਵੱਡਾ, ਇਹਨੇ ਪਾਉਣੀ ਜਾਂਦਾ ਅੱਗੇ ਹੁਣ।
ਪੌੜੀ ਲਿਆ ਓਏ, ਪੌੜੀ ਲਿਆ।
ਗੱਲ ਤਾਂ ਤੇਰੀ ਸਹੀ ਆ, ਪੌੜੀ ਲਾ ਕੇ ਚੜਨਾ ਕੰਮ ਆ। ਜੱਡੇ ਕੇ ਟਾਇਰ ਪਿਛਲੇ ਨੇ, ਓਡੇ ਦਾ ਤੇ ਮੂਹਰਲੇ ਆ। ਕਰੋ ਚੈੱਕ,
ਮੈਂ ਰਿਮ ਕੇ ਵਿੱਚ ਬੈਠਾ ਰਹਾ ਔਰ ਤਾਂ ਬਹਿ ਜਾ, ਰਿਮ ਕੇ ਵਿੱਚ ਬਹਿ ਜਾਊਂਗਾ ਤਾਂ।
ਪੌੜੀ ਲਾ ਕੇ ਚੜਨ ਵਾਲੀ ਕੰਮ ਆ।
ਪੌੜੀ ਉਹ ਲੱਗੀ ਨਹੀਂ। ਉਹ ਆ ਗਿਆ।
ਹਾਂ, ਕੈਮਰੇ 'ਚ ਵੀ ਨਹੀਂ ਆਉਂਦਾ ਓਏ ਤਾਂ, ਇੱਕ ਆ ਗਿਆ ਪੁਰਾਣਾ, ਆਹ ਤਾਂ ਫੋਨ 'ਚ ਵੀ ਨਹੀਂ ਆ ਰਿਹਾ ਓਏ। ਉਹ ਲਵੇ ਖੜ ਕੇ ਦੇਖੀ, ਇਹਦਾ ਟਾਇਰ ਦਿਖਾਈ, ਲਵੇ ਖੜੀ ਨੋੜਾ ਤੇੜੇ ਵੀ ਨਹੀਂ ਉੱਪਰ ਦੀ ਆ ਕੰਮ। ਉਹ ਨੰਬਰ ਕਿੰਨਾ ਇਹਦੇ ਓਏ? ਹਾਂ, ਜਗਾੜ ਵੱਡਾ। ਲੈ ਕਰ ਲੋ ਅੱਖ, ਮਿੱਟੀ ਲਾਉਣੀ ਪੈ ਰਹੀ ਆ। ਟਰਾਲੀ ਲੱਗ ਗਈ ਥੱਲੇ, ਨਿਕਲ ਨਹੀਂ ਰਹੀ ਹੁਣ।
ਹਿਸਾਬ ਨਹੀਂ ਹੈ। ਕਦੀ ਕੋਈ ਕੁੜੀ ਚੋਦਾ ਕੁਛ ਬੋਲਾ ਜਾਗਾ, ਕਦੀ ਕੋਈ ਕੁਛ ਬੋਲਾ, ਉਹ ਹੱਬਲ ਜਮਾ ਨਿਆਣੇ ਆ। ਹਾਂ, ਐ ਸਾਊ ਹੈ, ਐ ਨਵੀਂ ਉਮਰ ਕੇ ਹੈ ਬਸ, ਉਹਨੂੰ ਹਿਸਾਬ ਨਹੀਂ ਹੈ, ਪਹਿਲੀ ਵਾਰੀ ਕਰਾਇਆ, ਤੈਨੂੰ ਪਤਾ ਹੀ ਹੈ। ਹਾਂ, ਇਹੋ ਚੱਕਰ ਹੈ ਤਾਂ ਥੋੜੇ ਜਿਹੇ ਪੈਸੇ ਆ ਭੈਣ ਚੋਦ ਕੇ ਤਾਂ ਚਲੀ ਜਾ ਕੰਮ, ਇਹੋ ਚੱਕਰ ਹੈ। ਸਾਊ ਹੈ ਨਿਆਣੇ ਸਾਰੇ, ਸਾਊ ਹੈ ਮੁੰਡੇ, ਬਸ ਛੋਟੇ ਹੈਗੇ ਉਹ। ਭੈਣ ਕੋਈ ਕੁੜੀ ਚੋਦ ਕੋਈ ਕੁਛ ਬੋਲਾ ਜਾਏ, ਕੋਈ ਕੁਛ ਬੋਲਾ ਜਾਏ।
ਟਰੈਕਟਰ ਪਾਉਣਗੇ ਹੁਣ 4x4।
ਆਪਣੇ ਹੀ ਬੰਦੇ ਬੈਠੇ। ਅੱਛਾ, ਹਾਂ, ਭੈਣ ਚੋਦ ਤੱਤੇ ਹੋਏ।
ਟਰਾਲਾ ਇੰਨਾ ਮੋਸਤਾ, ਡਾਲਾ ਵੀ ਜੇਸੀਬੀ ਨਾਲ ਲਾਣਾ ਪੈ ਰਿਹਾ। ਤੋ ਇਹੋ ਜਿਹੇ ਕੰਮਾਂ 'ਚ ਇਹੋ ਜਿਹੇ ਕੰਮ ਹੋ ਜਾਂ, ਜੇਸੀਬੀ ਨੇ ਸਭ ਕੁਝ ਚੱਕਤਾ। ਕਰੋ ਚੈੱਕ ਚੈੱਕ, ਕਹਿੰਦੇ ਓਕੇ।
ਇਹ ਵੀ ਕਹਿੰਦੇ 4 ਵਜੇ ਦੇ ਕਰੀਬ ਦੂਜਾ ਨੰਬਰ ਕੀਤਾ 41,000 ਰੁਪਏ ਜਿੱਤੇ ਹੈ ਐਮਪੀ ਦੇ ਹਰਿਆਣੇ ਦੇ ਵਿੱਚੋਂ। ਕੀ ਕੋਬਰਾ ਉਹ ਹੱਲਾ ਬੱਲਾ ਰੱਖੀ ਦਾ ਕਰਾ ਕੇ ਬੱਬਲੋ, ਹੱਲਾ ਬੱਲਾ ਰੱਖੀ ਦਾ ਕਰਾ ਕੇ ਬੱਬਲੋ।
ਕਰਾ ਕੇ।
ਹੁਣ ਸਾਹਮਣੇ ਤੇ ਜੱਟਾਂ ਨੂੰ ਤਾਂ ਜੱਟੀਏ ਸਵਾਦ ਚਾਹੀਦਾ, ਆਹ ਜੱਟਾਂ ਨੂੰ ਤਾਂ ਜੱਟੀਏ ਸਵਾਦ ਚਾਹੀਦਾ। ਕੋਈ ਹਲਕਾ ਜਾਓ ਜੋਰ ਦਾ ਬੱਬੂ ਖਾਨ ਨੂੰ ਮਾਰ ਜਾਂਦਾ ਇਸ ਟਰੈਕਟਰ ਦੇ।
ਆਏ ਹਾਏ, ਆਉਂਦਾ ਓਏ ਟੱਪਦਾ।
ਹਾਂਜੀ, ਇਹਦਾ ਟਾਈਮ ਇੱਕ ਮਿੰਟ ਦੀ ਟਾਈਮ ਤਾਂ ਬੋਲ ਜਾਂਦੇ ਬਾਈ, ਟਾਈਮ ਦੋ ਯਾਰ। 3 ਮਿੰਟ 5 ਸੈਕਿੰਡ 90 ਮਾਈਕਰੋ ਜੀ, 3 ਮਿੰਟ 5 ਸੈਕਿੰਡ 90 ਮਾਈਕਰੋ।
ਪਹਿਲੇ ਨੰਬਰ ਤੇ ਖੜ ਗਿਆ ਓਏ ਆ ਕੇ।
ਹਾਂਜੀ,
ਸਰਾ ਲਾਦਾ ਸਰਾ,
ਦੀਪਾ ਹਰਨੈਪੁਰ ਵੀਰ ਵੱਲੋਂ 1100 ਦੇ ਮਾਨ ਇਸ ਟਰੈਕਟਰ ਦੇ ਲਈ। ਅਗਲਾ ਲੋਡੀ ਗੱਡੀ
ਸਰਾ ਲਾਦਾ ਬਈ ਸਰਾ ਐਂਡ ਯਾਰ।
ਗੱਡੀ ਵਾਸਰਾ ਦੀ ਗੱਲ ਹੋਵੇ ਜਾਂ ਫਿਰ ਆਹ ਖੇਡ ਦੀ ਗੱਲ ਮੇਰੇ ਵੀਰੋ, ਆਹ ਦੇਖੋ ਕਹਿੰਦੇ ਕਿ ਕਮਾਲ ਹੋਈ ਜਾਂਦੀ ਆ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ, ਹਰ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ।
ਇਹ ਕਹਿੰਦੇ ਜੋਤ ਕਮਾਲੀ ਜੱਸਾ ਮਨਾਲੀ ਸਾਹਿਬ ਗਿੱਲ ਤੇ ਸਾਡਾ ਸੁੱਖਾ ਕੰਬਾਲੀ, ਸਾਰਿਆਂ ਵੱਲੋਂ 5-500 2000। ਬਾਈ ਬੋਲਦੇ ਬੋਲਦੇ।
ਔਰ ਮੈਦਾਨ ਦੇ ਵਿੱਚ ਇੱਕ ਵਾਰ ਫੇਰ ਕਹਿੰਦੇ ਕਟੜੌਲ ਪਿੰਡ ਵਾਲਾ ਜੀਤਾ ਮੇਰੇ ਵੀਰੋ।
ਚਤਲੌਰ ਵਾਲਾ, ਇਹ ਚਤਲੌਰ ਵਾਲਾ ਜਾ ਰਿਹਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ, ਪਰ ਜਿਹੜੀ ਮਗਰ ਪਾਈ ਆ ਨੱਚਣ ਲਾ ਦਿੰਦੀ ਆ, ਨਾਨੀ ਯਾਦ ਕਰਾ ਦਿੰਦੀ ਆ। ਹਾਂ, ਔਖਾ ਕਰ ਦਿੰਦੀ ਆ। ਪਰ ਵੀਰੇ ਭੱਜ ਕੇ ਆਇਆ ਮੋੜ ਨੇ ਕੀ ਕਰਦਾ ਵੇ ਜੱਗਿਆ। ਇਹਦਾ ਟਾਈਮ ਆ ਜੀ, ਦਿਖਾਓ ਜੀ, ਦਿਖਾਓ ਜਰਾ। 3 ਮਿੰਟ 3 ਸੈਕਿੰਡ 85 ਨਾ ਕਰੋ ਜੀ। ਇਸ
ਆ ਗਿਆ, ਆ ਗਿਆ।
ਕਿਆ ਬਾਈ, ਇਹ ਤਾਂ ਹਾਲੈਂਡ ਆ, 36 ਦੀ ਆ, 36 ਦੀ ਹਾਲੈਂਡ ਆ ਇਹ।
ਉਹ ਲੈ ਕਰ ਗੱਲ, ਓਏ ਕਰ ਗੱਲ।
ਉਹ ਬਾਈ ਉਧਰ ਦੇਖਾ।
ਉਹ ਦੇਖੀ ਆ।
ਮੈਂ ਕਿਹਾ ਵੀ ਲਾਗ ਹੋ ਜਾ, ਤੂੰ ਤੇ ਠੋਕ ਕੇ ਲੈਣਾ ਕਹਿੰਦਾ ਮੈਨੂੰ ਕਿਆ ਪਤਾ, ਤੂੰ ਕਹਿੰਦਾ ਫੋਨ ਬਾਹਰ ਵਾਲੀ ਖੜਾ ਫੋਨ ਪਹਿਲਾਂ ਲਵਾਂ।
ਓ ਯਾਰ, ਤੇ ਉਹ ਕਿਹੜਾ ਕੀ ਟਰੈਕਟਰ ਆ?
ਉਹ ਨਹੀਂ, ਹਲੇ ਤੁਰਿਆ ਨਹੀਂ
ਆ ਟਰਾਲਾ ਕਹਿੰਦਾ ਟਰਾਲਾ ਕਿੰਗ ਆ।
ਉਹ, ਹਲੇ ਤੁਰਨਾ।
ਹਾਂ ਬਾਈ, ਉਹ ਕਹਿੰਦਾ ਟਰਾਲਾ ਕਿੰਗ ਆ, ਉਹ ਮਾਰ ਗਿਆ ਸਲਿੱਪ ਉੱਤੀ।
ਕੀ ਹੋ ਗਿਆ?
ਉਹ ਨਹੀਂ,
ਉੱਤੀ ਮਾਰ ਗਿਆ ਸਲਿੱਪ ਜੇ।
ਸਿੱਧੀ ਕਰ ਲੈ।
ਯਾਰ ਤੁਰੇ ਨਹੀਂ ਉਹ ਤਾਂ।
ਹੁਣ ਮੈਨੂੰ ਕਹਿੰਦਾ ਵੀਡੀਓ ਨਹੀਂ ਬਣਾਉਣੀ। ਲੈ ਪਤਾ ਨਹੀਂ ਬਈ ਕਿਹੜਾ ਗਾ ਉਹ ਦੇਖਾ।
ਜੌਂਡੀਅਰ ਉਹ ਆ ਰਿਹਾ, ਉਹ ਖੜ ਜਾ ਹਜੇ।
ਮੈਨੂੰ ਕਹਿੰਦਾ ਹਾਲੈਂਡ ਵੇਚ ਕੇ ਕਹਿੰਦਾ ਉਹ ਲੈ ਟਰਾਲਾ ਕਿੰਗ ਲੈ।
ਉਹ ਤਾਂ ਲੈਣਾ ਪੈਣਾ।
ਉਹ ਸਾਲਾ ਉੱਤੀ ਕਰ ਗਿਆ ਖੱਸ ਖੱਸ ਜੀ। ਉਹ ਦੇਖ, ਉਹ ਦੇਖ, ਇਹ ਲੈ, ਇਹ ਲੈ, ਖੜ ਜਾ, ਦੇਖਾ ਦੇਖਾ, ਖੜ ਜਾ।
ਉਹ ਖੜਤਾ, ਉਹ ਖੜਤਾ ਜਾ। ਉਹ ਆ ਗਿਆ, ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਇਹ ਲੈ, ਇਹ ਲੈ, ਇਹ ਲੈ, ਇਹ ਲੈ, ਇਹ ਲੈ, ਇਹ ਲੈ, ਇਹ ਲੈ,
ਉਹ ਗਲਤ, ਉਹ ਇਹਦਾ ਗਲਤ, ਉਹ ਗਲਤ, ਉਹ ਗਲਤ ਵਾੜਤਾ ਉਹਨੇ, ਉਹ ਗਲਤ ਵਾੜਦਾ। ਆ ਦੇਖ,
ਲੈ, ਉਹ ਦੇਖ, ਉਹ ਦੇਖ, ਪਰਲੇ ਨੂੰ
ਆ ਗਿਆ,
ਆ ਗਿਆ।
ਉਹ ਲਵਲੀ ਬੈਠਾ, ਲਵਲੀ, ਉਹ ਲਵਲੀ, ਓਏ ਲਵਲੀ, ਲਵਲੀ, ਲਵਲੀ,
ਗੜ ਗਿਆ ਲਵਲੀ,
50 50 ਡੀ ਹੈ,
ਲਵਲੀ, ਲਵਲੀ।
ਗੜ ਗਿਆ ਲਵਲੀ, ਗੜ ਗਿਆ।
ਉਹ ਨਹੀਂ ਬਈ, 14 ਦੇ ਟਾਇਰ ਹੈ ਉਹ, 14 ਦੇ ਟਾਇਰ ਹੈ,
50 50 ਡੀ ਹੈ।
14 ਦੇ ਨੇ ਉਹ, ਹੁਣ 14 ਦੇ ਨੇ।
14 ਦੇ ਨੇ।
ਉਹ ਨਹੀਂ ਯਾਰ,
ਟਰਾਲਾ ਕਿੰਗ, ਟਰਾਲਾ ਕਿੰਗ ਲਾ, ਟਰਾਲਾ ਕਿੰਗ, ਟਰਾਲਾ ਕਿੰਗ।
ਆਇਆ ਦੇਖ ਕੇ ਆਈਏ।
ਕਿੰਗ ਗੜ ਗਿਆ
ਹੁਣ ਕਹਿੰਦਾ 14 ਦੇ।
14 ਦੇ ਟਾਇਰ ਨੇ।
ਨਾ, ਗੜ ਗਿਆ।
ਉਹ ਕੜਿਆ ਵਿੰਗਾ ਜਾ ਕਰਿਆ।
14 ਟਾਇਰ ਨੇ।
ਕਿਆ ਬਈ,
ਟਰਾਲਾ ਕੰਗਾ ਕੱਢੋ, ਜੇਸੀਬੀ ਮੰਗਾਓ।
ਉਹ ਨਹੀਂ, ਉਹ ਨਹੀਂ ਬਾਈ, ਉਹ ਛੋਟੇ
ਬਾਕੀ ਕੋਈ ਚੱਕਰ ਨਹੀਂ ਮੁੰਡਿਓ, ਟਰੈਕਟਰ ਸਾਰੇ ਤਕੜੇ ਨੇ।
ਉਹ ਨਹੀਂ, ਸਾਰੇ ਤਗੜੇ। ਉਹ ਨਹੀਂ, 14 ਟਾਇਰ ਨੇ।
ਅੱਜ ਤਾਂ ਚੌੜ ਕਰ ਰਹੇ ਹਾਂ। ਲੈ 14 ਦਿਨ 13 ਦਿਨ ਹੋਣਗੇ ਤੇ ਉਹਦੇ।
ਜੌਂਡੀਅਰ ਜੌਂਡੀਅਰ ਤਗੜਾ, ਸਾਰੇ ਨੀ ਤਗੜੇ।
ਨਾ ਨਾ, ਹਾਲੈਂਡ ਦਾ ਹਾਲੈਂਡ ਆ।
ਨਹੀਂ, ਔਰਨ ਨਹੀਂ ਹੈਗਾ।
ਕਦੋਂ ਦਾ ਲੱਗਿਆ ਤੂੰ ਜੌਂਡੀਅਰ ਜੌਂਡੀਅਰ ਜੌਂਡੀਅਰ? ਉਹ ਪਿਆ ਡੇਡਾ ਜਿਹਾ ਕਰ ਰੱਖਿਆ।
ਉਹ ਟਾਇਰ ਦੇਖਣ ਗਿਆ ਕਿੰਨੇ ਦਿਨ ਮੈਂ ਦੇਖ ਕੇ ਆਉਂਦਾ।
ਖੜ ਜਾ, ਉਹ ਟਾਇਰ।
ਮੈਂ ਫਿਰ ਪਰਮ ਬੁਲਾਵਾਂ।
ਹਾਂ ਬਲਾ, ਉਹ ਟਾਇਰ ਦੇਖਣ ਗਿਆ ਉਹ।
ਆਓ ਦੇ।
ਸਪੈਸ਼ਲ ਵੀਡੀਓ ਬਣਾ ਕੇ
ਫੋਟੋ ਵੀ ਖਿੱਚ ਕੇ ਲਿਆਊਗਾ ਵੀ ਚੱਕ। ਮੈਨੂੰ ਲੱਗਦਾ ਵੀ 14 ਦੀ ਨੇ।
ਮੈਂ ਪਰਮ ਵਾਲਾ ਬੁਲਾਵਾਂ,
ਉਹ ਬੰਦਾ ਪਰਲੀ ਟਰਾਲੀ ਜੀ ਤੇ ਚੜ ਰਿਹਾ, ਮੈਂ ਕਿਹਾ ਛਾਤਰੀ ਤੇ ਚੜ ਗਿਆ।
ਆਪਣੇ ਨੌਕਰ ਨੂੰ ਬੁਲਾਵਾਂ ਮੈਂ ਪਰਮ ਵਾਲਾ ਲੈ ਕੇ।
ਹਾਂ, ਉਹ ਫੋਟੋ ਖਿੱਚ ਕੇ ਲਿਆਓ। ਆਉਂਦਾ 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 ਵੜਿਆ। 14 ਦੇ ਨੇ
14 ਦੇ ਟਾਇਰ ਨੇ ਬਾਈ, 14 ਦੇ।
ਇਹ, ਜੇਸੀਬੀ ਨਾਲ ਕੱਢਣੇ ਪੈਂਦੇ ਨੇ। ਉਹ ਦੇਖਾ,
ਆ ਚੈੱਕ ਕਰ।
ਉਹ ਤੇਰੀ ਭੈਣ ਨੂੰ ਕਿਆ ਤੋੜਤਾ ਓਏ।
ਉਹ ਕੋਈ ਨਹੀਂ ਤੋੜਦਾ, ਉਹ ਝੋਟਾ।
ਹਾਂ
ਅਰੇ 14 9 28 ਹੈ, 14 ਦੇ ਟਾਇਰ।
14 ਨਾਲ। ਕੀ ਹੋ ਗਿਆ?
ਉਹ ਬੰਦ, ਉਹ ਬੰਦ ਕਰ।
ਕੀ ਡੈਕ ਕਿਨੇ ਚੜਤਾ?
ਦੇਖ, ਉਹਦੇ ਮਸ਼ੀਨ ਮਸਾਂ ਹੀ ਨਿਕਲੀ ਇੱਥੋਂ।
ਹਾਂ, ਚੌੜ ਨਾਲ ਚੌੜ ਰਹੀ। ਟਰੈਕਟਰ ਸਾਰੇ ਘੈਂਟ ਆ। ਕਿਉਂ ਬਈ, ਘੈਂਟ ਆ ਸਾਰੇ?
ਉਹ ਨਾ ਕੈਂਟ ਲੈ, ਕੈਂਟ ਹੋਏ ਨੇ।
ਨਾ ਨਾ, ਘੈਂਟ ਆ।
4 ਸਿਲੰਡਰ, 4 ਸਿਲੰਡਰ, ਤਿੰਨ ਤਿੰਨ ਹੀ ਨੇ।
ਨਾ ਹਾਂ
ਨਹੀਂ, ਤਿੰਨ ਜੇ ਜੌਂਡੀਅਰ ਹਾਲੈਂਡ ਬੁੱਧ।
ਨਾ ਯਾਰ, ਹਾਲੈਂਡ ਦਾ ਚੀਜ਼ ਆ, ਬ੍ਰਾਂਡ ਆ।
ਇੱਕ ਹਾਂ ਠੀਕ ਹੈ। 4 ਸਿਲੰਡਰ, 4 ਸਿਲੰਡਰ ਹੈ, ਇੱਕ ਤਿੰਨ ਤਿੰਨ ਹੀ ਨੇ।
ਹਾਂ, ਫਿਰ ਹਾਲੈਂਡ ਵੀ ਤੰਨੇ ਆ ਯਾਰ।
ਹਾਂ ਵੀ ਤਿੰਨ ਲਿਆਓ ਤਾਂ ਸਹੀ, ਕੋਈ ਟਰਾਲੀ ਖਿੱਚ
ਆਹ ਦੇਖ, ਇਦੋਂ ਪਹਿਲਾਂ ਗੇੜਾ ਦੇ ਕੇ ਗਿਆ ਜੌਂਡੀਅਰ, ਰਾਹ ਚੋਂ ਕੱਢਣਾ ਪੈ ਗਿਆ ਯਾਰ ਤੁਹਾਡਾ।
ਲੱਭਿਆ ਨਹੀਂ ਯਾਰ।
ਔਰ ਰਾਹ ਚੋਂ ਕੱਢਣਾ ਪੈ ਗਿਆ।
ਉਹ ਨਹੀਂ ਹੈਗਾ, ਉਹ ਜੌਂਡੀਅਰ ਆ ਦੇ।
ਮੈਂ ਵੀਡੀਓ ਪਾ ਦੂੰ, ਵੀਡੀਓ ਮੇਰੇ ਕੋਲ ਪੂਰੀ ਪਈ ਆ।
ਪਾਓ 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 ਪਾਓ।
ਹਾਂ, ਹਾਲੈਂਡ ਨੇ ਗੇੜਾ ਪੂਰਾ ਦਿੱਤੇ ਨੇ, ਦੋ ਗੇੜੇ।
14 14।
ਉਹ ਤੇਰਾ ਵਾਲਾ ਟਰੈਕਟਰ ਰਾਹ ਚੋਂ ਹੀ ਕੱਢਣਾ ਪੈ ਗਿਆ।
ਯਾਰ ਇਹ ਤਾਂ ਵਿਚਾਰਾ 39 ਪਾਵਰ ਹੈ, ਅੱਗੇ 55।
ਜੋ ਮਰਜੀ, ਅਗਲੇ ਨੇ ਪੰਗਾ ਕਿਉਂ ਲਿਆ?
ਉਹ ਯਾਰ ਮੇਰਾ ਜੀ ਕਰਦਾ ਪੰਗਾ ਲੈਣ ਨੂੰ, ਮੈਂ ਲਵਾਂ ਉਹ 700।
ਅਗਲੇ ਨੇ ਪੰਗਾ ਕਿਉਂ ਲਿਆ?
ਉਹ ਤੇ 35 ਵਾਲਾ ਖੜਾ ਵਿਚਾਰਾ, ਉਹ 35 ਵਾਲਾ, ਉਹਨੇ ਪੰਗਾ ਲੈਣਾ ਹਜੇ।
ਉਹਨੂੰ ਦੇ ਤੈਨੂੰ ਲੈ ਯਾਰ, ਇੰਨੀ ਬੇਇੱਜ਼ਤੀ ਤਾਂ ਅਗਲੇ ਦਿਨ ਹੁੰਦੀ ਜਿੰਨੀ ਬਾਹਰਲੇ ਦੀ ਹੁੰਦੀ ਆ ਵੀ ਮੇਰਾ ਟਰੈਕਟਰ ਜੌਂਡੀਅਰ ਆ।
ਉਹ ਲਾ, ਉਹ ਬੰਦਾ ਥੋੜੀ ਜਿਹੜਾ ਟਰੈਕਟਰ ਦੇਖ ਕੇ ਬੇਇੱਜ਼ਤੀ ਕਰੋ।
ਕਿਉਂ ਹੁਣ ਤੋਂ ਉਹਨੇ ਮੇਰੀ ਪਹਿਲਾਂ ਹਾਲੈਂਡ ਉਹ ਖੜ ਗਿਆ, ਉਹ ਖੜ ਗਿਆ, ਉਹ ਖੜ ਗਿਆ। ਅਗਲੇ ਨੇ ਗੇੜੇ ਦਿੱਤੇ ਆ ਦੋ। ਹੁਣ ਦੇਖ ਚੱਲ ਰਿਹਾ ਕੰਮ ਹੈ।
ਆ ਦੇਖੀ ਹੁਣ ਆਉਣ ਦੇ, ਆਉਣ ਦੇ ਜੌਂਡੀਅਰ ਮੈਂ ਬੁਲਾ ਰਿਹਾ।
ਆਉਣ ਦੇ, ਜੋ ਮਰਜ਼ੀ ਆਉਣ ਦੇ, ਕੋਈ ਚੱਕਰ।
ਹਾਂ ਆ ਰਿਹਾ, ਉਹ ਦੇਖੀ ਜੌਂਡੀਅਰ ਕਿਵੇਂ ਕਰਾਉਂਦਾ।
ਉਹ ਵੀ ਦੇਖ ਲਿਆ ਹੁਣ ਅਗਲੀ ਵੀਡੀਓ 'ਚ।
ਹਾਂ।
ਲੈ ਵੀ ਮਿੱਤਰੋ, ਅਸੀਂ 11 ਕੁ ਵੱਜ ਗਏ ਸੀ, ਚੱਲਣ ਲੱਗੇ ਸੀ ਘਰੇ। ਚੱਲੀਏ? ਚਲੋ ਬਈ, ਚਲੋ ਚਲੋ ਬਈ, ਚਲੋ ਚਲੋ ਚਲੋ। ਆ ਲਿਆ, ਗੱਡੀਆਂ ਕੱਢ ਦੇ ਇਤਨੇ। ਚੱਲ ਬਈ, ਆ ਜਾ ਚੋਬਰਾ। ਲੈ ਵੀ ਮਿੱਤਰੋ, ਇੱਧਰ ਆਏ ਸੀ ਦੂਜੇ ਮੇਲੇ 'ਚ। ਆਹ ਦੇਖ ਲਓ, ਚੱਪਲਾਂ ਚੱਪਲਾਂ ਕੱਢੀਆਂ ਇਹਨਾਂ ਨੇ, ਕਹਿੰਦੇ ਵੀ ਉਹ ਟਰੈਕ 'ਚ ਭੱਜ ਕੇ ਰੇਸ ਲਾਉਣੀ ਆ। ਦੇਖਦੇ ਆ ਫਿਰ ਕਿਹੜਾ ਜਿੱਤੂਗਾ ਹੁਣ। ਉਹ ਮੋਟਰਸਾਈਕਲ ਲੈਣਾ ਬਾਈ। ਖੜ ਜਾ, ਉਹ ਕਿੱਥੇ ਪਾ ਰਿਹਾ? ਖੜ ਜਾ, ਖੜ ਜਾ, ਖੜ ਜਾ। ਉਹ ਕਿੱਥੇ ਪਾ ਰਿਹਾ? ਕਿਆ ਪਾਇਆ ਉਹਨੇ?
ਖੜ ਜੋ।
ਹੁਣ ਮੈਨੂੰ ਦੱਸ ਵੀ
ਤਿੰਨ। ਉਹਦਾ ਭੱਜ ਗਿਆ ਸਾਈਡ ਤੇ। ਐ ਮੈਂ ਯਾਰ ਬੜੇ ਬੇਇੱਜ਼ਤੀ ਰੇ। ਆ ਦੇਖ ਲੈ, ਵੱਡਾ ਅੱਧੇ ਰਸਤੇ 'ਚ ਹੀ ਮੁੜਿਆ ਆ।
ਇੱਧਰ ਦੇਖੀ।
ਬਸ ਕੀ ਹੋ ਗਿਆ?
ਬੂਟ ਟੁੱਟ ਗਏ।
ਅੱਧ ਰਸਤੇ 'ਚ ਹੀ ਮੁੜਿਆ ਲੈ ਵੱਡਾ ਭਲਵਾਨ। ਕਿੱਧਰ ਭੱਗ ਗਿਆ? ਅੱਧ ਰਸਤੇ 'ਚ ਹੀ ਮੁੜਿਆ। ਓਏ, ਅੱਧ ਰਸਤੇ 'ਚ ਕਦੋਂ ਮੁੜਿਆ ਦੀ ਆ?
ਬਰਾਬਰ ਭੱਜੂਗਾ ਕਹਿੰਦਾ, ਬਰਾਬਰ ਭੱਜੂਗਾ ਓਏ।
ਉਹ ਗੁੱਠਾ ਵੱਜਿਆ ਯਾਰ।
ਸਾਲਾ ਗੁੱਠੇ ਦਾ। ਬਰਾਬਰ ਭੱਜੂਗਾ।
ਆ ਗਿਆ।
ਉਹ ਬੱਸ ਕਰੋ, ਅਨੰਦਪੁਰ ਜੋਕਰਾ ਰੱਖ ਲੋ। ਉਹ ਮਹਾ ਇਹਨੂੰ ਅਨੰਦਪੁਰ ਜੋਕਰਾ ਰੱਖ ਲੋ। ਹਾਂ ਬਾਬਾ, ਤਾਂ ਨਾ ਟਰਬੋ ਉਹਦਾ ਸੜਨ ਦਾ ਡਰ ਆ ਆਪਣਾ। ਬਸ ਆ ਜਾਓ, ਰੋਟੀ ਖਾਈਏ। ਉਹ ਸਾਰੇ ਡਰਾਈਵਰ ਠਾਤੇ। ਉਹਦੇ ਲਾਈਟਾਂ ਲਾ ਲਾ ਦੇਖਣ ਲੱਗੇ, ਕੀ ਹੋ ਗਿਆ?
ਉਹ ਦੇਵਦਾਸ ਵਾਲਾ ਕੋਈ।
ਹਾਂ ਓਏ, ਉਹ ਪ੍ਰਮੋਸ਼ਨ ਕਰ ਰਿਹਾ ਉਹ ਫਿਲਮ ਕੀ।
ਪ੍ਰਮੋਸ਼ਨ ਕਰ ਰਿਹਾ ਬਾਈ।
12:30 ਹੋ ਰਹੇ ਨੇ, 15 ਮਿੰਟ ਹੋ ਗਏ ਆਰਡਰ ਦਿੱਤੇ ਨੂੰ, ਹੁਣ ਆਪੋ ਆਪਣੇ ਫੋਨਾਂ 'ਚ ਲੱਗੇ ਨੇ। ਕਿਆ ਹੋਏ, ਕਿਆ ਨਹੀਂ ਬਣੂ।
ਆਊਗਾ, ਬਣੂਗਾ ਕੰਮ। ਤਾਜ਼ਾ ਸਮਾਨ ਹੈ ਨਾ।
ਤਾਜ਼ਾ ਬਣ ਗਿਆ ਵਾ।
ਉਹ ਹੈ ਵੀ ਤਾਜ਼ਾ ਤਾਜ਼ਾ।
ਰੋਟੀ ਖਾਣ ਲੱਗਿਆ, 12:30 ਹੋ ਰਹੇ ਨੇ।
ਚਲ ਚਲੀਏ ਅਗਲੇ ਮੇਲੇ ਚ।
ਕਿਆ ਹੋ ਗਿਆ?
ਅਗਲੇ ਢਾਬੇ ਚਲੀਏ।
ਅਗਲੇ ਢਾਬੇ ਤੇ ਆਣਾ, 15 ਮਿੰਟ ਉੱਥੇ ਬੈਠਣਾ ਪਊਗਾ ਫਿਰ।
ਬਾਤ ਹੁੰਦੀ ਹੈ ਜਿਹੜੀ।
ਹੈਂ?
ਉੱਥੇ ਬਾਸੀ ਮਿਲਣਾ, ਇੱਥੇ ਤਾਜ਼ਾ।
ਹਾਂ।
ਇਹ ਢਾਬਾ ਲਾਲੂ ਵਾਲਾ। ਲਾਲੂ ਫੈਨ, ਅਸੀਂ ਲਾਲੂ ਦੇ ਫੈਨ ਹਾਂ। ਸਿੱਧੀ ਗੱਲ ਤਾਂ
ਸਹੀ ਹੈ। ਆ ਗਈ, ਆ ਗਈ, ਆ ਗਈ, ਆ ਗਈ। ਕੀ ਆ ਗਿਆ ਤੈਨੂੰ ਓਏ? ਇੱਕ ਸਬਜ਼ੀ ਆ ਗਈ, ਇੱਕ ਰਹਿ ਗਈ। ਇਹ ਮਿੱਤਰੋ, 1 ਵੱਜ ਗਿਆ। ਰੋਟੀ ਰੂਟੀ ਖਾ ਕੇ ਅਸੀਂ ਆ ਗਏ ਸੀ ਘਰ ਨੂੰ, ਚੱਲੇ ਆ। 1:30 ਵਜੇ ਪਹੁੰਚਣਾ, ਪਤਾ ਨਾ ਹੋਏ। ਓ ਆ ਗਏ ਘਰੇ, 1:30 ਵਜ ਗਿਆ। ਬਸ ਲੋਕ ਉਠਾਉਣੇ ਆ। ਅੰਦਰ ਲਿਆ।
ਮੈਸਾਂ ਡਰ ਜਾਣਗੀਆਂ ਅੰਦਰ। ਲਾ ਦੇ ਬਈ ਅੰਦਰ ਗੱਡੀ। ਉਹ ਖੜ ਜਾ, ਮੈਂ ਚੱਕਾਂ। ਕਰੋ ਚੈੱਕ। ਤੇ ਮਿੱਤਰੋ, 1:30 ਵੱਜ ਗਿਆ। ਓਕੇ ਬਾਏ, ਅੱਜ ਦਾ ਵਲੌਗ। ਉਹ ਲਿਆ ਬਾਈ ਚਾਬੀ ਚੁੱਬੀ ਚੁਬਾਰੇ ਦੀ।
ਡੇਢ ਹਵੇਲੀ।
ਲੈ ਫੜਾ। ਹਵੇਲੀ ਦੀ।
ਚੁਬਾਰਾ ਹਵੇਲੀ ਹੈ।
ਚੁਬਾਰਾ ਕਹਦੇ, ਹਵੇਲੀ ਗਿਆ। ਚੱਲ ਵੀ ਦੀਪੂ।
ਚੱਲ ਬਾਈ
ਹਵੇਲੀ ਪੇ ਆ ਜਾਣਾ।
ਹਵੇਲੀ ਪੇ ਆ ਜਾਣਾ।
ਆ ਹਵੇਲੀ ਬੰਦ ਕਰ ਲਈ ਫਿਰ।